ਜਿਹੜੇ ਮੇਰੇ ਦੋਸਤ ਮਿੱਤਰ ਨਸ਼ੇ ਦੀ ਦਲਦਲ ਵਿੱਚ ਫਸ ਚੁੱਕੇ ਨੇ, ਦਵਾਈਆਂ ਖਾ ਕੇ ਅੱਕ ਕੇ ਘਰ ਬੈਠ ਗਏ ਵੀ ਹੁਣ ਨਸ਼ਾ ਨਹੀਂ ਛੱਡਿਆ ਜਾਂਦਾ, ਉਹਨਾਂ ਤੱਕ ਇਹ ਵੀਡੀਓ ਪਹੁੰਚਾ ਦਿਓ ਆਪਣੀ।
ਹੂੰ। ਸਹੀ ਗੱਲ। ਹੂੰ। ਹਾਂ।
ਜਿਹੜੇ ਕਹਿੰਦੇ ਨੇ ਅਸੀਂ ਤਾਂ ਬਾਈ ਜੀ ਅੱਕ ਗਏ ਵੀ ਨਸ਼ਾ ਨਹੀਂ ਛੱਡਿਆ ਜਾਂਦਾ, ਸਾਡੇ ਕੋਲ ਆਉਣ ਦੀ ਵੀ ਲੋੜ ਨਹੀਂ ਦੋਸਤੋ।
ਹਾਂ ਜੀ। ਠੀਕ ਹੈ।
ਬੰਦਾ ਕਹਿੰਦਾ ਜੀ ਮਨ ਬਣਾ ਕੇ ਆਓ ਸਾਡੇ ਕੋਲੇ, ਤੁਹਾਡੀ ਘੰਟੇ 'ਚ ਤੋੜ ਖਤਮ ਕਰ ਦਾਂਗੇ।
ਹੂੰ।
ਮੈਂ ਕਹਿੰਦਾ ਦੋਸਤੋ, ਜਿਹੜੇ ਬੰਦੇ ਨੇ ਮਨ ਬਣਾ ਲਿਆ, ਜਿਹੜੀ ਉਹਨੂੰ ਤੋੜ ਆਉਂਦੀ ਆ, ਤਕਲੀਫਾਂ ਆਉਂਦੀਆਂ ਨੇ ਨਸ਼ਾ ਛੱਡਣ ਵੇਲੇ, ਉਹਦਾ ਹੱਲ ਕੌਣ ਕਰੇਗਾ?
ਠੀਕ ਹੈ। ਹਾਂਜੀ। ਹੂੰ। ਸਹੀ ਗੱਲ ਹੈ ਜੀ। ਘੰਟੇ 'ਚ ਹੋ ਜੂ ਜਾਂ ਫਿਰ ਨਹੀਂ ਹੋਊਗਾ ਜੀ, ਕਿਵੇਂ ਲੱਗਦਾ?
ਬਾਈ ਜੀ ਪੋਸੀਬਲ ਹੀ ਨਹੀਂ, ਇੱਕ ਘੰਟੇ 'ਚ ਕਿਵੇਂ ਨਸ਼ਾ ਬੰਦ ਹੋ ਜਾਊਗਾ?
ਪੋਸੀਬਲ।
ਅਸੀਂ ਬਿਆਨ ਨਹੀਂ ਕਰ ਸਕਦੇ ਵੀ ਕਿੰਨੇ ਲੋਕਾਂ ਨੇ ਨਸ਼ਾ ਛੱਡਿਆ, ਕਿਉਂਕਿ ਹਰ ਬੰਦੇ ਦਾ ਸਾਡੇ ਕੋਲੇ ਸੀਕਰੇਟ ਰੱਖਿਆ ਜਾਂਦਾ ਹੈ।
ਚਿੱਟਾ, ਅਫੀਮ, ਡੋਡੇ, ਭੁੱਕੀ, ਸਮੈਕ ਤੇ ਤੁਸੀਂ ਕੋਈ ਵੀ ਨਸ਼ਾ ਕਰਦੇ ਹੋਗੇ ਤਾਂ ਤੁਸੀਂ ਨਸ਼ਾ ਛੱਡ ਸਕਦੇ ਹੋ। ਕਿਵੇਂ? ਅੱਜ ਆਪਾਂ ਸਾਰੀ ਗੱਲਬਾਤ ਕਰਾਂਗੇ ਵੀਰ ਜੀ ਦੇ ਨਾਲ। ਆਏ ਹੋਏ ਆ ਬਈ ਆਪਾਂ ਜ਼ਿਲ੍ਹਾ ਸੰਗਰੂਰ, ਪਿੰਡ ਬਟੂਹਾ ਦੇ ਵਿੱਚ। ਆਓ ਜੀ ਬਾਈ ਜੀ, ਗੱਲਬਾਤ ਕਰ ਦਿਆਂਗੇ, ਬਣੇ ਰਹੋ ਵੀਡੀਓ ਦੇ ਵਿੱਚ। ਪਿੰਡ ਦੇ ਵਿੱਚ ਬੈਠੇ ਨੇ ਬਾਈ ਜੀ ਤੇ ਲਗਭਗ ਬਾਈ 12-13 ਸਾਲ ਹੋ ਗਏ ਹਨਾ, ਤੇ 12-13 ਸਾਲ ਤੋਂ ਲਗਾਤਾਰ ਬਾਈ ਜੀ ਕੰਮ ਕਰ ਰਹੇ ਨੇ ਤੇ ਕਿਵੇਂ ਕੰਮ ਹੁੰਦਾ ਸਾਰੀ ਗੱਲਬਾਤ ਕਰਾਂਗੇ ਬਾਈ ਜੀ ਨਾਲ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਬਾਈ ਜੀ?
ਬਾਈ ਜੀ ਸਤਿ ਸ਼੍ਰੀ ਅਕਾਲ। ਬਹੁਤ ਵਧੀਆ ਭਰਾ ਜੀ, ਤੁਸੀਂ ਦੱਸੋ ਕੀ ਹਾਲ ਚਾਲ ਹੈ? ਬੈਠੋ ਜੀ।
ਬਹੁਤ ਵਧੀਆ ਜੀ। ਹਾਂਜੀ ਬਾਈ ਜੀ, ਦੱਸੋ ਜੀ ਆਪਣੀ ਦਵਾਈ ਦੇ ਬਾਰੇ ਜੀ।
ਦੋਸਤੋ, ਸਾਡੀ ਜਿਹੜੀ ਦਵਾਈ ਹੈ ਪਿਓਰ ਆਯੁਰਵੈਦਿਕ ਦਵਾਈ ਹੈ ਇਹ।
ਠੀਕ ਹੈ ਜੀ।
ਨਸ਼ੇ ਦਾ ਅੰਤ ਕਰੋ, ਜ਼ਿੰਦਗੀ ਦੀ ਸ਼ੁਰੂਆਤ ਕਰੋ।
ਠੀਕ ਹੈ ਜੀ।
ਜਿਵੇਂ ਆਪਾਂ ਦੇਖ ਰਹੇ ਹਾਂ ਤਰਸੇਮ ਵੀਰੇ, ਮਾਰਕੀਟ ਦੇ ਵਿੱਚ, ਡਾਕਟਰ ਬਾਜ਼ਾਰ ਦੇ ਵਿੱਚ ਅੱਜ ਇੰਨੀਆਂ ਕੁ ਦਵਾਈਆਂ ਆ ਚੁੱਕੀਆਂ ਨੇ, ਨਸ਼ਾ ਛਡਾਉਣ ਦੀ ਹਰ ਤੀਸਰੀ ਵੀਡੀਓ ਆ ਰਹੀ ਆ।
ਹਾਂਜੀ, ਸਹੀ ਗੱਲ ਹੈ ਜੀ।
ਜਿਹੜਾ ਮੇਰਾ ਦੋਸਤ ਮਿੱਤਰ ਨਸ਼ੇ ਦੀ ਦਲਦਲ ਵਿੱਚ ਫਸਿਆ ਹੋਇਆ ਹੈ,
ਹਾਂਜੀ,
ਲੋਕੀ ਨਸ਼ਾ ਛੁਡਵਾਉਣ ਲਈ ਕਹਿੰਦੇ ਨੇ ਭਾਜੀ ਤੁਸੀਂ ਸਾਡੇ ਕੋਲ ਆ ਜਾਓ, ਤੁਹਾਡਾ ਨਸ਼ਾ ਅਸੀਂ ਘੰਟੇ 'ਚ ਬੰਦ ਕਰਾ ਦਾਂਗੇ, ਤੋੜ ਲੱਗੀ 'ਚ ਆ ਜਾਓ।
ਘੰਟੇ 'ਚ ਬੰਦ ਕਰ ਦਾਂਗੇ। ਹਾਂਜੀ
ਜਿਹੜਾ ਮੇਰਾ ਦੋਸਤ ਮਿੱਤਰ ਬੁਖਾਰ ਚੜ੍ਹ ਜੇ, ਬਿਮਾਰ ਹੋ ਜੇ ਬੰਦਾ, 10-15 ਦਿਨ ਉਹਦਾ ਸਰੀਰ ਪਹਿਲਾਂ ਵਾਲੇ ਸਰੀਰ ਵਰਗਾ ਨਹੀਂ ਬਣਦਾ।
ਹਾਂਜੀ, ਨਹੀਂ ਬਣਦੇ।
ਅਤੇ ਜਿਹੜਾ ਇਨਸਾਨ 15 ਸਾਲ ਤੋਂ, 20 ਸਾਲ ਤੋਂ, 10 ਸਾਲ ਤੋਂ ਨਸ਼ੇ ਦੀ ਦਲਦਲ ਵਿੱਚ ਫਸਿਆ ਹੋਇਆ, ਇੱਕ ਕੈਮੀਕਲ ਖਾ ਖਾ ਕੇ ਉਹਨੇ ਆਪਣਾ ਨਸ਼ੇ ਨਾਲ ਸਰੀਰ ਖੋਖਲਾ ਕਰ ਲਿਆ, ਇੱਕ ਮਾਨਸਿਕ ਰੋਗੀ ਬਣ ਜਾਂਦਾ ਬੰਦਾ।
ਹਾਂਜੀ, ਸਹੀ ਗੱਲ ਹੈ ਜੀ। ਹਾਂਜੀ, ਸਹੀ ਗੱਲ ਹੈ ਜੀ। ਹਾਂਜੀ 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 ਹਾਂਜੀ।
ਜਿਹੜਾ ਨਸ਼ਾ ਕਰਦਾ ਨਾ ਵਿਅਕਤੀ, ਇੱਕ ਮਾਨਸਿਕ ਰੋਗੀ ਬਣ ਜਾਂਦਾ।
ਠੀਕ ਹੈ ਜੀ।
ਬੰਦਾ ਕਹਿੰਦਾ ਜੀ ਮਨ ਬਣਾ ਕੇ ਆਓ ਸਾਡੇ ਕੋਲੇ, ਤੁਹਾਡੀ ਘੰਟੇ 'ਚ ਤੋੜ ਖਤਮ ਕਰ ਦਾਂਗੇ।
ਹੂੰ।
ਮੈਂ ਕਹਿੰਦਾ ਦੋਸਤੋ, ਜਿਹੜੇ ਬੰਦੇ ਨੇ ਮਨ ਬਣਾ ਲਿਆ, ਜਿਹੜੀ ਉਹਨੂੰ ਤੋੜ ਆਉਂਦੀ ਆ, ਤਕਲੀਫਾਂ ਆਉਂਦੀਆਂ ਨੇ ਨਸ਼ਾ ਛੱਡਣ ਵੇਲੇ, ਉਹਦਾ ਹੱਲ ਕੌਣ ਕਰੇਗਾ?
ਠੀਕ ਹੈ। ਹਾਂਜੀ। ਹੂੰ। ਸਹੀ ਗੱਲ ਹੈ ਜੀ। ਘੰਟੇ 'ਚ ਹੋ ਜੂ ਜਾਂ ਫਿਰ ਨਹੀਂ ਹੋਊਗਾ ਜੀ, ਕਿਵੇਂ ਲੱਗਦਾ?
ਬਾਈ ਜੀ ਪੋਸੀਬਲ ਹੀ ਨਹੀਂ, ਇੱਕ ਘੰਟੇ 'ਚ ਕਿਵੇਂ ਨਸ਼ਾ ਬੰਦ ਹੋ ਜਾਊਗਾ?
ਪੋਸੀਬਲ।
ਕਿਵੇਂ ਤੋੜ ਬੰਦ ਕਰ ਦਿਆਂਗੇ?
ਠੀਕ ਹੈ ਜੀ। ਨਹੀਂ ਹੋ ਸਕਦਾ ਜੀ।
ਸਾਡੇ ਕੋਲ ਜਿਹੜਾ ਅਸੀਂ ਮਾਲਕ ਦੀ ਕਿਰਪਾ ਨਾਲ, ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਕਿਰਪਾ ਸਦਕਾ ਬੜੇ ਲੰਬੇ ਸਮੇਂ ਤੋਂ ਅਸੀਂ ਇੱਕ ਨੋਟ ਦੀ ਗੱਲ ਦੱਸ ਦਈਏ ਵੀ ਸਾਡੇ ਕੋਲੇ ਹਰ ਬੰਦੇ ਦਾ ਨਾਮ ਪਤਾ ਗੁਪਤ ਰੱਖਿਆ ਜਾਂਦਾ ਹੈ।
ਹਾਂਜੀ ਹਾਂਜੀ, ਗੁਪਤ ਰੱਖਿਆ ਜਾਂਦਾ ਹੈ, ਸਹੀ ਗੱਲ।
ਸਾਡੇ ਕੋਲੇ ਅਸੀਂ ਬਿਆਨ ਨਹੀਂ ਕਰ ਸਕਦੇ ਵੀ ਕਿੰਨੇ ਲੋਕਾਂ ਨੇ ਨਸ਼ਾ ਛੱਡਿਆ, ਕਿਉਂਕਿ ਹਰ ਬੰਦੇ ਦਾ ਸਾਡੇ ਕੋਲੇ ਸੀਕਰੇਟ ਰੱਖਿਆ ਜਾਂਦਾ ਹੈ।
ਹੂੰ।
ਇਸ ਕਰਕੇ ਜਿਹੜਾ ਵੀ ਮੇਰਾ ਦੋਸਤ ਮਿੱਤਰ ਇਸ ਦਲਦਲ ਵਿੱਚ ਫਸਿਆ ਹੋਇਆ, ਨਸ਼ੇ ਦੀ ਦਲਦਲ ਵਿੱਚ ਨਿਕਲਣਾ ਚਾਹੁੰਦਾ ਹੈ, ਪਹਿਲੇ 3 ਦਿਨਾਂ 'ਚ ਉਹਦਾ ਨਸ਼ਾ ਬੰਦ ਹੋ ਜੂ।
ਹਾਂਜੀ, ਠੀਕ ਹੈ। ਹੂੰ।
ਸਾਡੀ ਜਿਹੜੀ ਦਵਾਈ ਆ ਪਹਿਲੇ ਦਿਨ 50 ਤੋਂ 60% ਕਵਰ ਕਰਦੀ ਆ, ਦੂਸਰੇ ਦਿਨ 70 ਤੋਂ 80%, ਤੀਸਰੇ ਦਿਨ 100 ਦਾ 100% ਬੰਦੇ ਨੂੰ ਇਹ ਲੱਗਦਾ ਵੀ ਮੈਂ ਜ਼ਿੰਦਗੀ 'ਚ ਕਿਤੇ ਕਦੇ ਨਸ਼ਾ ਕੀਤਾ ਹੀ ਨਹੀਂ ਹੈ।
ਹਾਂਜੀ ਠੀਕ ਹੈ। ਠੀਕ ਹੈ ਜੀ। ਕੋਰਸ ਕਿੱਡਾ ਵੱਡਾ ਜੀ, ਆਪਾਂ ਕੋਰਸ ਦੀ ਗੱਲ?
ਕੋਰਸ ਬਾਈ ਜੀ ਸਾਡਾ ਸਿਰਫ ਗਿਣਵੇਂ ਦਿਨ,
ਹਾਂਜੀ।
45 ਤੋਂ 60 ਦਿਨਾਂ ਦਾ, 1.5 ਤੋਂ 2 ਮਹੀਨਿਆਂ ਦਾ ਕੋਰਸ ਆ ਸਾਰਾ।
ਠੀਕ ਹੈ, 1.5-2 ਮਹੀਨੇ ਦਾ ਕੋਰਸ ਹੈ ਜੀ।
ਹਾਂਜੀ ਹਾਂ, ਲੋਕਾਂ ਨੂੰ ਵੱਡੀਆਂ ਵੱਡੀਆਂ ਬਿਮਾਰੀਆਂ ਠੀਕ ਕਰਨ ਲਈ ਸਾਲਾਂ ਬੱਧੀ ਲੱਗ ਜਾਂਦੇ ਨੇ।
ਠੀਕ ਹੈ ਜੀ।
ਇਹ ਇੱਕ ਸਾਰੀਆਂ ਬਿਮਾਰੀਆਂ ਤੋਂ ਵੱਡੀ ਬਿਮਾਰੀ ਆ ਨਸ਼ਾ।
ਹਾਂ ਜੀ। ਹਾਂ ਜੀ।
ਕਹਿਣਾ ਸੌਖਾ ਹੈ। ਸਭ ਤੋਂ ਪਹਿਲਾਂ ਤਾਂ ਇਹ ਬੰਦੇ ਨੂੰ ਮਾਨਸਿਕ ਰੋਗੀ ਅਤੇ ਸਰੀਰ ਖੋਖਲਾ, ਉਹਨੂੰ ਤੁਰਨ ਜੋਗਾ ਨਹੀਂ ਛੱਡਦਾ।
ਹੂੰ। ਨਹੀਂ ਸੜਦਾ ਜੀ।
ਦੂਸਰੇ ਨੰਬਰ 'ਤੇ ਪੈਸੇ ਦੀ ਬਰਬਾਦੀ।
ਹਾਂਜੀ। ਹਾਂ ਜੀ।
ਤੀਸਰੇ ਨੰਬਰ 'ਤੇ ਪਰਿਵਾਰ ਦੇ ਵਿੱਚ ਜਿਹੜੇ ਕੰਮ ਕਰਨੇ ਸੀ ਉਹ ਸਾਰਾ ਪੈਸਾ ਤਾਂ ਇੱਕੋ ਬੰਦਾ ਹੀ ਖਾ ਗਿਆ।
ਖਾ ਗਏ।
ਆਮ ਬੰਦੇ ਹੁਣ ਆਮ ਆ ਚਾਹੇ ਖਾਸ ਆ ਬਾਈ ਜੀ, ਇਹ ਤਾਂ ਬੋਰੀਆਂ ਦੀਆਂ ਬੋਰੀਆਂ ਖਾ ਜਾਂਦਾ ਨਸ਼ਾ ਤਾਂ ਲੋਕਾਂ ਦੇ, ਜਿੰਨਾ ਮਰਜ਼ੀ ਪੈਸਾ ਲਾ ਦਿਓ, ਇਹ ਉਨਾ ਹੀ ਲੱਗ ਜਾਣਾ ਇਹਦੇ 'ਤੇ।
ਖਾਂਦਾ ਜੀ। ਸਹੀ ਗੱਲ ਹੈ।
40-50 ਦਿਨਾਂ ਦਾ ਕੋਰਸ ਆ ਦੋਸਤੋ, ਆਯੁਰਵੈਦਿਕ ਮੈਡੀਸਨ ਹੈ ਪਿਓਰ।
ਠੀਕ ਹੈ ਜੀ। ਹਾਂਜੀ।
ਜਿੱਥੇ ਮਰਜ਼ੀ ਜਾ ਕੇ ਤੁਸੀਂ ਸਾਡੀ ਦਵਾਈ ਨੂੰ ਲੈਬ ਟੈਸਟ ਕਰਵਾ ਸਕਦੇ ਹੋ।
ਠੀਕ ਹੈ ਜੀ।
2 ਮਹੀਨੇ ਦਵਾਈ ਖਾਣ ਤੋਂ ਬਾਅਦ ਆਪਣਾ ਡੋਪ ਟੈਸਟ ਕਰਵਾਓ ਜਿੱਥੇ ਮਰਜ਼ੀ, ਤੁਹਾਡਾ ਸਰੀਰ ਨਵਾਂ ਨਰੋਆ, ਤੰਦਰੁਸਤੀ, ਕਿਉਂਕਿ ਨਸ਼ਾ ਕਰਨ ਕਰਕੇ ਜਿਹੜੇ ਰੀਐਕਟੀਵੇਟ ਸੈੱਲ ਨੇ ਉਹ ਡੈੱਡ ਹੋ ਜਾਂਦੇ ਨੇ।
ਠੀਕ ਹੈ ਜੀ। ਠੀਕ ਹੈ ਜੀ। ਹੂੰ ਹੂੰ ਹੂੰ। ਡੈੱਡ ਹੋ ਜਾਂਦੇ ਨੇ। ਠੀਕ ਹੈ।
ਬੰਦੇ ਨੂੰ ਧੁੱਪ 'ਚ ਜਾਣ ਤੋਂ ਵੀ ਡਰ ਲੱਗਦਾ, ਕੰਮ ਕਰਨ ਤੋਂ ਵੀ ਡਰ ਲੱਗਦਾ।
ਸਹੀ ਗੱਲ ਹੈ।
ਸ਼ੌਂਕ ਜਾਂ ਮਜਬੂਰੀ ਦੋ ਤਿੰਨ ਕੁ ਚੀਜ਼ਾਂ ਹੀ ਹੁੰਦੀਆਂ ਨੇ ਬੰਦਾ ਨਸ਼ਾ ਕਰਦਾ ਕਿਉਂ।
ਹੂੰ।
ਅੱਜ ਕੱਲ੍ਹ ਅਸੀਂ ਦੇਖਦੇ ਹਾਂ ਲੋਕ ਸ਼ੌਂਕ ਨਾਲ ਲੱਗੇ ਹੋਏ ਨੇ, ਅੱਜ ਉਹਨਾਂ ਦੀ ਮਜਬੂਰੀ ਬਣ ਗਿਆ, ਛੁੱਟਦਾ ਨਹੀਂ ਹੈ।
ਹਾਂ, ਸਹੀ ਗੱਲ ਹੈ।
ਉਹਨੂੰ ਛੱਡਣ ਲਈ 10 ਥਾਂ ਤੋਂ ਕਹਿੰਦੇ ਦਵਾਈਆਂ ਖਾ ਲਈਆਂ, ਦਵਾਈਆਂ ਖਾ ਖਾ ਕੇ ਢਿੱਡ ਭਰ ਲਿਆ, ਸਾਰਾ ਦਿਨ ਦਵਾਈ ਹੀ ਖਾਈ ਜਾਂਦੇ ਆ।
ਖਾਂਦੇ। ਸਹੀ ਗੱਲ, ਲੀਵਰ ਖਰਾਬ ਹੋ ਜਾਂਦਾ ਨਾ ਜੀ।
ਲੀਵਰ ਖਰਾਬ ਹੋਣ ਵਾਲਾ ਕੰਮ ਹੈ ਬਾਈ, ਜਦੋਂ ਸਾਰਾ ਦਿਨ ਕੋਈ ਚੀਜ਼ ਹੀ ਖਾਈ ਹੋਈ ਜਾਣੀ ਹੈ ਜਿਹੜੀ ਸਾਡੇ ਸਰੀਰ ਵਾਸਤੇ ਬਣੀ ਹੋਈ ਨਹੀਂ।
ਹਾਂਜੀ, ਫਿਰ ਹਾਂਜੀ, ਹਾਂਜੀ। ਸਹੀ ਗੱਲ ਹੈ।
ਆਪਣੀ ਜਿਹੜੀ ਦਵਾਈ ਆ ਸੰਜੀਵਨੀ ਜੜੀ ਬੂਟੀ ਦੀ ਤਰ੍ਹਾਂ ਇਹ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਕੰਮ ਕਰਦੀ ਆ।
ਹਾਂਜੀ।
ਸਿਰਫ ਇੱਕ ਪ੍ਰਕਾਰ ਦੀ ਦਵਾਈ ਆ ਦੋਸਤੋ ਸਾਡੀ।
ਇੱਕ ਪ੍ਰਕਾਰ ਦੇ। ਠੀਕ ਹੈ ਜੀ।
ਇਹ ਨਹੀਂ ਹੈਗਾ ਵੀ ਬੰਦਾ ਸਾਰਾ ਦਿਨ ਸਾਡੀ ਦਵਾਈ ਨਾਲ ਹੀ ਭਰਿਆ ਰਹੂਗਾ ਉਹਦਾ ਢਿੱਡ।
ਹਾਂਜੀ ਹਾਂਜੀ ਹਾਂਜੀ।
ਸਿਰਫ ਇੱਕ ਪ੍ਰਕਾਰ ਦੀ ਦਵਾਈ ਦਿੰਦੇ ਆ। ਨਸ਼ੇ ਦੀ ਡੋਜ਼ ਆ ਜਿਹੜੀ, ਅੱਜ ਬੰਦਾ ਥੋੜ੍ਹਾ ਜਿਹਾ ਖਾਣਾ ਸ਼ੁਰੂ ਕਰਦਾ, ਹੌਲੀ ਹੌਲੀ ਉਹ ਵੱਧਦਾ ਜਾਂਦਾ।
ਹੂੰ।
ਆਪਣੀ ਜਿਹੜੀ ਦਵਾਈ ਆ ਇਹਦਾ ਗ੍ਰਾਫ ਉੱਪਰੋਂ ਚੱਲਦਾ, ਹਰ 5-5 ਦਿਨਾਂ ਬਾਅਦ ਦਵਾਈ ਦਾ ਗ੍ਰਾਫ ਘਟਦਾ ਜਾਂਦਾ।
ਹਾਂਜੀ। ਠੀਕ ਹੈ, ਜ਼ੀਰੋ ਹੋ ਜਾਂਦੇ ਫਿਰ।
ਬੜੀ ਆਸਾਨੀ ਨਾਲ ਬੰਦਾ ਨਸ਼ਾ ਛੱਡ ਸਕਦਾ। ਨਸ਼ਾ ਜੀਭ ਥੱਲੇ ਰੱਖਣ ਵਾਲੀਆਂ ਗੋਲੀਆਂ, ਚਿੱਟਾ, ਸਮੈਕ, ਮੈਥਾਡੋਨ, ਕਾਮਣੀਆਂ, ਹੈਰੋਇਨ, ਸ਼ਰਾਬ, ਡੋਡੇ, ਅਫੀਮ, ਹੋਰ ਮੈਡੀਕਲ ਨਸ਼ੇ, ਜਿੰਨਾ ਮਰਜ਼ੀ ਪੁਰਾਣਾ ਨਸ਼ਾ ਕਰਦੇ ਹੋ ਦੋਸਤੋ, ਜਿੰਨਾ ਮਰਜ਼ੀ ਨਸ਼ਾ ਕਰਦੇ ਹੋ, ਪਰਮਾਤਮਾ ਦੀ ਕਿਰਪਾ ਦੇ ਨਾਲ ਤਰਸੇਮ ਵੀਰੇ ਤੁਹਾਡੇ ਵਰਗੇ ਦੋਸਤਾਂ ਦੇ ਜ਼ਰੀਏ ਆਪਾਂ ਇਸ ਜਾਣਕਾਰੀ ਨੂੰ ਸਾਂਝੀ ਕਰ ਰਹੇ ਹਾਂ ਵੀ ਜਿਹੜੇ ਮੇਰੇ ਦੋਸਤ ਮਿੱਤਰ ਨਸ਼ੇ ਦੀ ਦਲਦਲ ਵਿੱਚ ਫਸ ਚੁੱਕੇ ਨੇ, ਦਵਾਈਆਂ ਖਾ ਕੇ ਅੱਕ ਕੇ ਘਰ ਬੈਠ ਗਏ ਵੀ ਹੁਣ ਨਸ਼ਾ ਨਹੀਂ ਛੱਡਿਆ ਜਾਂਦਾ, ਉਹਨਾਂ ਤੱਕ ਇਹ ਵੀਡੀਓ ਪਹੁੰਚਾ ਦਿਓ ਆਪਣੀ।
ਹਾਂਜੀ। ਹੂੰ। ਠੀਕ ਹੈ ਜੀ। ਹੂੰ। ਸਹੀ ਗੱਲ। ਹੂੰ। ਹਾਂ।
ਜਿਹੜੇ ਕਹਿੰਦੇ ਨੇ ਅਸੀਂ ਤਾਂ ਬਾਈ ਜੀ ਅੱਕ ਗਏ ਵੀ ਨਸ਼ਾ ਨਹੀਂ ਛੱਡਿਆ ਜਾਂਦਾ, ਸਾਡੇ ਕੋਲ ਆਉਣ ਦੀ ਵੀ ਲੋੜ ਨਹੀਂ ਦੋਸਤੋ।
ਹਾਂ। ਠੀਕ ਹੈ। ਹੂੰ।
ਦਿੱਤੇ ਹੋਏ ਨੰਬਰਾਂ 'ਤੇ ਸਾਡੇ ਨਾਲ ਇੱਕ ਵਾਰ ਜ਼ਰੂਰ ਸੰਪਰਕ ਕਰਿਓ। ਜੇਕਰ ਤੁਸੀਂ ਵਾਕਈ ਮਨ ਵੀ ਬਣਾ ਲਿਆ, ਤਨ ਨੂੰ ਵੀ ਕੰਟਰੋਲ ਕਰ ਲਿਆ, ਸਾਰਾ ਕੁਝ ਕੰਟਰੋਲ ਕਰਨ ਤੋਂ ਬਾਅਦ ਤੁਹਾਡਾ ਨਸ਼ਾ ਜਿਹੜਾ ਅਸੀਂ ਬੰਦ ਕਰਵਾਵਾਂਗੇ ਪਹਿਲੇ 3 ਦਿਨਾਂ 'ਚ।
ਠੀਕ, ਠੀਕ ਹੈ ਜੀ।
ਕੋਈ ਅਸੀਂ ਇਹ ਨਹੀਂ ਕਹਿੰਦੇ ਵੀ ਘੰਟੇ 'ਚ ਛੁਡਵਾ ਦਾਂਗੇ।
ਠੀਕ ਹੈ,
ਸਾਡੇ ਕੋਲੇ ਆਉਣ ਦੀ ਲੋੜ ਨਹੀਂ, ਦਿੱਤੇ ਹੋਏ ਨੰਬਰਾਂ 'ਤੇ ਫੋਨ ਕਾਲ ਕਰੋ। ਦੁਨੀਆ ਦੇ ਤੁਸੀਂ ਕਿਸੇ ਵੀ ਕੋਨੇ ਦੇ ਵਿੱਚ ਬੈਠੇ ਹੋ, ਘਰ ਬੈਠੇ ਦਵਾਈ ਮੰਗਵਾ ਸਕਦੇ ਹੋ।
ਠੀਕ ਹੈ ਜੀ। ਠੀਕ ਹੈ ਜੀ। ਦਵਾਈ ਚੋਰੀ ਚੋਰੀ ਖਵਾਉਣੀ ਹੈ ਜਾਂ ਫਿਰ ਕਿਵੇਂ ਹੁੰਦਾ? ਕਿਉਂਕਿ ਆਮ ਹੁੰਦਾ ਨਾ ਬਾਜ਼ਾਰ ਦੇ ਵਿੱਚ ਵੀ ਇਹ 'ਚ ਚੋਰੀ ਚੋਰੀ ਖਵਾਉਣੀ ਪਊਗੀ।
ਬਾਈ ਜੀ ਦੇਖੋ, ਹਾਂ, ਬਹੁਤ ਵਧੀਆ ਗੱਲ ਤੁਸੀਂ ਕੀਤੀ ਆ। ਹਾਂ, ਸਾਨੂੰ ਬਹੁਤ ਭੈਣਾਂ ਫੋਨ ਕਰਦੀਆਂ ਨੇ, ਕਿਉਂਕਿ ਜ਼ਿਆਦਾਤਰ ਸੰਤਾਪ ਆ ਜਿਹੜਾ ਉਹ ਪਰਿਵਾਰ ਝੱਲਦਾ ਨਸ਼ੇ ਵਾਲੇ ਬੰਦੇ ਦਾ, ਚਾਹੇ ਉਹ ਮਾਂ ਦੇ ਰੂਪ 'ਚ ਹੈ, ਭੈਣ ਦੇ ਰੂਪ 'ਚ ਹੈ।
ਹਾਂਜੀ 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 ਹਾਂਜੀ, ਸਹੀ ਗੱਲ ਹੈ।
ਬਹੁਤ ਦੁਖੀ ਪਰਿਵਾਰ ਨੇ।
ਹਾਂਜੀ,
ਸਾਡੇ ਕੋਲ ਜਿਹੜੇ ਆਉਂਦੇ ਨੇ ਉਹ ਹੱਸਦੇ ਜਾਂਦੇ ਨੇ। ਜਿਹੜੀ ਸਾਡੀ ਮੈਡੀਸਨ ਹੈ, ਬਹੁਤ ਵੀਰ ਨੇ ਖਾਸ ਗੱਲ ਕੀਤੀ ਆ, ਦਵਾਈ ਖੁਦ ਖਾਣੀ ਪੈਣੀ ਹੈ।
ਖੁਦ ਖਾਣੀ ਪੈਣੀ ਹੈ।
ਜਿਹੜਾ ਮੇਰਾ ਵੀਰ ਖੁਦ ਨਸ਼ਾ ਛੱਡਣਾ ਚਾਹੁੰਦਾ, ਉਹੀ ਇਨਸਾਨ ਨਸ਼ਾ ਛੱਡ ਸਕਦਾ, ਉਹੀ ਬੰਦਾ ਸਾਡੇ ਨਾਲ ਸੰਪਰਕ ਕਰੇ, ਕਿਉਂਕਿ ਹਰ ਬੰਦੇ ਦਾ ਸਮਾਂ ਬੜਾ ਕੀਮਤੀ ਹੈ।
ਠੀਕ ਹੈ ਜੀ।
ਇਸ ਕਰਕੇ ਨਸ਼ਾ ਖੁਦ ਛੱਡਣਾ ਪੈਣਾ।
ਹਾਂ ਹਾਂ, ਠੀਕ ਹੈ,
ਕੋਈ ਚੋਰੀਓਂ ਅਸੀਂ ਦਵਾਈ ਨਹੀਂ ਦਿੰਦੇ ਕਿਸੇ ਨੂੰ। ਸਾਨੂੰ ਬੰਦਾ ਚੋਰੀਓਂ ਦਵਾਈ ਲੈਣ ਲਈ ਕੋਈ ਫੋਨ ਵੀ ਨਾ ਕਰੇ।
ਠੀਕ ਹੈ, ਸਹੀ ਸਹੀ ਗੱਲ ਹੈ ਵੀ।
ਹਾਂਜੀ ਭਰਾ ਜੀ,
ਲੈ ਵੀ ਮਿੱਤਰੋ, ਜਿਹੜੇ ਜਿਹੜੇ ਮੇਰੇ ਵੀਰਾਂ ਦਾ ਬਾਈ ਜੀ ਮਨ ਬਣ ਗਿਆ ਵੀ ਅਸੀਂ ਨਸ਼ਾ ਛੱਡਣਾ ਚਾਹੁੰਦੇ ਹਾਂ, ਤਾਂ ਬਾਈ ਜੀ ਇੱਕ ਵਾਰ ਪਿੰਡ ਬਟੂਹਾ ਜ਼ਿਲ੍ਹਾ ਸੰਗਰੂਰ ਦੇ ਵਿੱਚ ਆ ਕੇ ਦਵਾਈ ਲੈ ਕੇ ਜਾਓ। ਮੈਂ ਕਹਿੰਦਾ ਵੀ 100% ਬਾਈ ਜੀ ਕਹਿ ਰਹੇ ਨੇ ਵੀ 100% ਸਾਡੇ ਕੋਲੇ ਉਰੇ ਜੇ ਤੁਸੀਂ ਆਓਗੇ ਤਾਂ ਤੁਸੀਂ ਨਸ਼ਾ ਛੱਡ ਕੇ ਹੱਸਦੇ ਹੱਸਦੇ ਜਾਓਗੇ, ਹੈ ਨਾ ਬਾਈ ਜੀ?
ਬਿਲਕੁਲ ਜੀ, ਬਿਲਕੁਲ ਜੀ।
ਅਤੇ ਬਾਈ ਜੀ ਬਾਕੀ ਬਾਈ ਜੀ ਉੱਪਰ ਨੰਬਰ ਹੈਗੇ ਨੇ, ਤੁਸੀਂ ਕਾਲ ਕਰਕੇ ਕੋਈ ਵੀ ਜਾਣਕਾਰੀ ਲੈਣੀ ਚਾਹੁੰਦੇ ਤਾਂ ਤੁਸੀਂ ਲੈ ਸਕਦੇ ਹੋ। ਠੀਕ ਹੈ ਬਾਈ ਜੀ, ਧੰਨਵਾਦ ਬਾਈ ਜੀ, ਧੰਨਵਾਦ।
ਠੀਕ ਹੈ ਬਾਈ ਜੀ, ਧੰਨਵਾਦ ਜੀ।